ਵੇਲੇ ਅਸੀਂ Lidhran ਖੜੇ ਹਾਂ, ਜੋ ਕਿ ਮਕਸੂਦਾ ਦੇ ਨੇੜੇ ਹੈ, ਅੰਮ੍ਰਿਤਸਰ ਜਲੰਧਰ Highway ਦੇ ਕੋਲ। ਜੋ ਹੈ ਬੀਤੀ ਰਾਤ ਰਣਜੀਤ ਬਾਵਾ ਦੇ ਮੈਨੇਜਰ ਜਾਂ ਕਹਿ ਲਈਏ ਕਿ ਭਰਾਵਾਂ ਵਰਗੇ ਇੱਕ ਦੋਸਤ ਸੀ Deputy Vohra, ਉਹਨਾਂ ਦੀ ਇਸ ਕਾਰ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਲਗਭਗ ਪੌਣੇ ਬਾਰਾਂ ਦਾ ਸਮੇਂ ਦੱਸਿਆ ਜਾ ਰਿਹਾ ਸੀ ਜਾਂ ਬਾਰਾਂ ਵਜੇ ਦਾ ਸਮੇਂ ਸੀ ਜਦੋਂ ਉਹ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਸੀ ਔਰ ਦੱਸਿਆ ਜਾ ਰਿਹਾ ਕਿ ਆਪਣੇ ਪਿੰਡ ਵੱਲ, ਬਟਾਲੇ ਵੱਲ ਜਾ ਰਹੇ ਸੀ। ਤੇ ਇਹ ਜਿਹੜਾ ਐਕਸੀਡੈਂਟ ਹੈ, ਤੁਸੀਂ ਦੇਖ ਸਕਦੇ ਹੋ, ਕਾਰ ਦੀ ਹਾਲਤ ਤੋਂ ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਹਾਦਸਾ ਜਿਹੜਾ ਹੈ ਇੱਥੇ ਵਾਪਰਿਆ ਹੈ। ਡਿਵਾਈਡਰ ਦੇ ਨਾਲ ਗੱਡੀ ਵੱਜਦੀ ਹੈ ਔਰ ਇੱਕ ਸੌ ਵੀਹ ਕਿਲੋਮੀਟਰ ਦੀ ਸਪੀਡ ਵਿੱਚ ਜਿਹੜੀ ਹੈ ਗੱਡੀ ਉਹ ਸੀਗੀ। ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਇਹ ਵੀ ਦਿਖਾਵਾਂਗੇ ਕਿ ਸਪੀਡੋਮੀਟਰ ਤੇ ਤੁਸੀਂ ਦੇਖ ਸਕਦੇ ਹੋ ਇੱਕ ਸੌ ਵੀਹ ਕਿਲੋਮੀਟਰ ਦੀ ਸਪੀਡ ਦੇ ਨਾਲ ਜਿਹੜੀ ਰਫ਼ਤਾਰ ਸੀ ਗੱਡੀ ਦੀ ਉਹ ਸੀ, ਔਰ ਇਹ ਗੱਡੀ ਜਿਹੜੀ ਹੈ ਡਿਵਾਈਡਰ ਦੇ ਨਾਲ ਵੱਜਦੀ ਹੈ ਤੇ ਡਿਵਾਈਡਰ ਨਾਲ ਵੱਜਣ ਤੋਂ ਬਾਅਦ ਜਿਹੜੀ ਹੈ ਆਪਣਾ ਬੈਲੈਂਸ ਖੋ ਦਿੰਦੀ ਹੈ ਗੱਡੀ ਔਰ ਡਿਵਾਈਡਰ ਤੋਂ ਪਲਟੀ ਖਾ ਕੇ ਇਸ ਪਾਸੇ ਡਿੱਗ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟਾਇਰ ਜੋ ਹੈ, ਇੱਕ ਟਾਇਰ ਹੈ ਵੀ ਨਹੀਂ ਹੈ ਗੱਡੀ ਦਾ ਔਰ ਦੂਸਰਾ ਟਾਇਰ ਜੋ ਹੈ ਬਿਲਕੁਲ ਅੰਦਰ ਧੱਸ ਚੁੱਕਿਆ ਹੈ। ਇੰਜਨ ਦਾ ਬੁਰਾ ਹਾਲ ਹੈ ਔਰ ਤੁਹਾਨੂੰ ਹੁਣ ਅੰਦਰ ਗੱਡੀ ਦੇ ਅੰਦਰ ਦਾ ਜੋ ਹਾਲ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਐਕਸੀਡੈਂਟ ਹੁੰਦਾ ਹੈ ਗੱਡੀ ਦੇ ਏਅਰ ਬੈਗਸ ਜਿਹੜੇ ਖੁੱਲ ਜਾਂਦੇ ਹੈ, ਪਰ ਫਿਰ ਵੀ ਸਟੀਅਰਿੰਗ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਟੀਅਰਿੰਗ ਜੋ ਹੈ ਡਰਾਈਵਰ ਸੀਟ ਤੇ, ਕਿਉਂਕਿ ਕੱਲੇ Deputy Vohra ਸੀ ਗੱਡੀ ਡਰਾਈਵ ਕਰ ਰਹੇ ਰਾਤ ਨੂੰ, ਤੇ ਜਿਹੜੇ ਗੱਡੀ ਦੇ ਹੀ ਪਾਰਟਸ ਹੈ ਉਹ ਅੰਦਰ ਧੱਸਦੇ ਹੈ। ਏਅਰ ਬੈਗ ਖੁੱਲਣ ਦੇ ਨਾਲ ਵੀ ਜੋ ਹੈ ਬਚਾਵ ਨਹੀਂ ਹੁੰਦਾ ਔਰ ਇਸ ਹਾਦਸੇ ਦੇ ਵਿੱਚ Deputy Vohra ਆਪਣੀ ਜਾਨ ਗਵਾ ਦਿੰਦੇ ਹੈ। ਕੁਝ ਚਸ਼ਮਦੀਦ ਜੋ ਇਸ ਉਸ ਵੇਲੇ ਇੱਥੇ ਮੌਜੂਦ ਸੀ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਦੱਸਿਆ, ਜਾਣਕਾਰੀ ਦਿੱਤੀ ਕਿ ਇੱਥੇ ਇੱਕ ਹਾਦਸਾ ਜਿਹੜਾ ਹੈ ਵਾਪਰਿਆ ਹੈ। ਜਦੋਂ ਪੁਲਿਸ ਇੱਥੇ ਆਂਦੀ ਹੈ, ਉਹ ਡਿਪਟੀ ਨੂੰ ਇੱਥੋਂ ਕੱਢਣ ਦੀ ਜਿਹੜੀ ਹੈ, ਕੱਢ ਕੇ ਇੱਥੋਂ ਹਸਪਤਾਲ ਪਹੁੰਚਾਉਂਦੀ ਹੈ, ਪਰ ਦੇਰੀ ਹੋ ਜਾਂਦੀ ਹੈ ਹਸਪਤਾਲ ਪਹੁੰਚਣ ਤੱਕ, ਕਿਉਂਕਿ ਡਿਪਟੀ ਦੀ ਮੌਕੇ ਤੇ ਹੀ ਜਿਹੜੀ ਹੈ ਕਿਹਾ ਜਾ ਰਿਹਾ ਹੈ ਮੌਤ ਹੋ ਗਈ ਸੀ। ਤੁਸੀਂ ਗੱਡੀ ਦੀ ਹਾਲਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਜੋ ਹੈ ਵਾਪਰਿਆ ਹੈ। ਜਦੋਂ ਰਾਤ ਵੀਡੀਓਜ਼ ਜਿਹੜੀਆਂ ਹੈ ਬਣਾਈਆਂ ਗਈਆਂ ਨੇ ਕੁਝ ਲੋਕਾਂ ਵੱਲੋਂ, ਉਹਦੇ ਵਿੱਚ ਵੀ ਕੁਝ ਲੋਕ ਇਹ ਗੱਲ ਕਰ ਰਹੇ ਹੈ ਕਿ ਡਿਪਟੀ ਨੂੰ ਅਕਸਰ ਨੀਂਦ ਵੀ ਆ ਜਾਂਦੀ ਸੀ ਗੱਡੀ ਚਲਾਉਂਦੇ। ਹੁਣ ਇਹ ਦੱਸਣਾ ਬਹੁਤ ਮੁਸ਼ਕਿਲ ਹੈ ਕਿ ਕੀ ਹੋਇਆ ਹੋਵੇਗਾ ਉਸ ਵੇਲੇ ਕਿ ਜਦੋਂ ਇਹ ਹਾਦਸਾ ਵਾਪਰਦਾ ਹੈ। ਬਰੀਜ਼ਾ ਗੱਡੀ ਹੈ, Deputy Vohra ਆਪ ਇਸ ਨੂੰ ਚਲਾ ਰਹੇ ਸੀ ਔਰ ਤੁਹਾਨੂੰ ਦੱਸ ਦਈਏ ਕਿ ਕੱਲ ਹੀ Deputy Vohra ਦਾ ਜਨਮ ਦਿਨ ਵੀ ਸੀ ਔਰ ਉਹਨਾਂ ਦੇ ਜੋ ਜਿਨ੍ਹਾਂ ਨੂੰ ਉਹ ਮੈਨੇਜ ਕਰਦੇ ਸੀ, ਯਾਨੀ ਕਿ ਰਣਜੀਤ ਬਾਵਾ, ਉਹਨਾਂ ਨੇ ਕੱਲ ਪੋਸਟ ਸਾਂਝੀ ਕਰਕੇ ਵਧਾਈਆਂ ਵੀ ਦਿੱਤੀਆਂ ਸੀਗੀਆਂ Deputy Vohra ਨੂੰ ਉਹਨਾਂ ਦੇ ਜਨਮ ਦਿਨ ਲਈ, ਪਰ ਕੱਲ ਹੀ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਜਨਮ ਦਿਨ ਵਾਲੇ ਦਿਨ ਹੀ ਜਿਹੜਾ ਹੈ Deputy Vohra ਇਸ ਦੁਨੀਆ ਨੂੰ ਛੱਡ ਜਾਂਦੇ ਹੈ। ਜਨਮ ਦਿਨ ਉਹਨਾਂ ਦਾ ਕਾਲ ਬਣ ਕੇ ਆਇਆ।
ਔਰ ਇਸ ਭਿਆਨਕ ਹਾਦਸੇ ਦੇ ਵਿੱਚ Deputy Vohra ਆਪਣੀ ਜਾਨ ਗਵਾ ਦਿੰਦੇ ਹੈ। ਸੂਤਰਾਂ ਦੀ ਮੰਨੀਏ ਤਾਂ ਦੱਸਿਆ ਜਾ ਰਿਹਾ ਕਿ ਕੁਝ ਕੈਸ਼ ਔਰ ਵੈਪਨ ਜਿਹੜਾ ਹੈ ਉਹ ਗੱਡੀ ਵਿੱਚ ਸੀਗਾ, ਜੋ ਕਿ ਪੁਲਿਸ ਨੂੰ ਨਹੀਂ ਮਿਲਿਆ ਹੈ। ਸੋ ਇਹ ਜਾਇਜ਼ ਹੀ ਗੱਲ ਹੈ ਕਿ ਜੋ ਪਹਿਲੇ ਜਿਸਨੇ ਦੇਖਿਆ ਹੋਵੇਗਾ ਜਾਂ ਨਹੀਂ ਪੁਲਿਸ ਨੂੰ ਦੱਸਿਆ ਹੋਵੇਗਾ, ਉਹ ਕੈਸ਼ ਜਾਂ ਜੋ ਵੀ ਅੰਦਰ ਸਮਾਨ ਸੀ ਉਹ ਲੈ ਕੇ ਚੱਲ ਗਿਆ ਹੈ। ਪਰ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ Deputy Vohra ਦੀ ਜਿਹੜੀ ਡੈੱਡ ਬਾਡੀ ਹੈ ਉਹ ਜਲੰਧਰ ਸਿਵਲ ਹਸਪਤਾਲ ਦੇ ਵਿੱਚ ਮੋਰਚਰੀ ਵਿੱਚ ਹੈਗੀ ਹੈ, ਪਰ ਉਹਨਾਂ ਦੀ ਗੱਡੀ ਜਿਹੜੀ ਹੈ ਹਜੇ ਵੀ ਇਸ ਹਾਦਸੇ ਵਾਲੀ ਥਾਂ ਉੱਤੇ ਹੀ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬੁਰਾ ਹਾਲ ਹੈ ਗੱਡੀ ਦਾ। ਅੱਜ ਢਾਈ ਤਿੰਨ ਵਜੇ ਦੇ ਨਾਲ, ਢਾਈ ਵਜੇ ਦੇ ਢਾਈ ਜਾਂ ਤਿੰਨ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ Deputy Vohra ਦੀ ਜਿਹੜੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ, ਉਹਨਾਂ ਦੇ ਘਰ ਜਿਹੜਾ ਹੈ ਲੈ ਕੇ ਜਾਇਆ ਜਾਵੇਗਾ। ਉਸ ਤੋਂ ਬਾਅਦ ਜਿਹੜਾ ਹੈ ਸੰਸਕਾਰ ਦੀ ਪਤਾ ਚੱਲ ਸਕਦਾ ਹੈ ਕਦੋਂ ਸੰਸਕਾਰ ਹੋਵੇਗਾ, ਅੱਜ ਹੋਵੇਗਾ ਜਾਂ ਕੱਲ੍ਹ ਹੋਵੇਗਾ। ਹਜੇ ਇਸ ਦੀ ਕੋਈ ਆਪਾਂ ਨਹੀਂ ਹਜੇ ਤੱਕ ਇਸ ਦੀ ਕੋਈ ਖਬਰ ਮਿਲੀ ਹੈ, ਪਰ ਇੰਨਾ ਤੁਹਾਨੂੰ ਜ਼ਰੂਰ ਅਸੀਂ ਦੱਸ ਸਕਦੇ ਹਾਂ ਕਿ ਬਹੁਤ ਵੱਡੀ ਜਿਹੜੀ ਘਟਨਾ ਕੱਲ੍ਹ ਵਾਪਰੀ ਹੈ। Deputy Vohra ਇਸ ਗੱਡੀ ਵਿੱਚ ਸੀਗੇ, ਬਰੀਜ਼ਾ ਹੈ ਗੱਡੀ, ਔਰ ਇਸ ਗੱਡੀ ਦੇ ਵਿੱਚ ਉਹਨਾਂ ਦਾ ਜਦੋਂ ਐਕਸੀਡੈਂਟ ਹੁੰਦਾ ਹੈ ਤੇ ਉਹਨਾਂ ਨੂੰ ਹਸਪਤਾਲ ਜਦੋਂ ਲੈ ਕੇ ਜਾਇਆ ਜਾਂਦਾ ਹੈ, ਉਸ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਜਿਹੜਾ ਹੈ ਸਿਵਲ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦੀ ਡੈੱਡ ਬਾਡੀ ਹੈ। ਉੱਥੋਂ ਢਾਈ ਜਾਂ ਤਿੰਨ ਵਜੇ ਜਿਹੜੀ ਹੈ ਉਹਨਾਂ ਦੀ ਬਾਡੀ ਲੈ ਕੇ ਜਾਈ ਜਾਵੇਗੀ। ਔਰ ਹਜੇ ਉਹਨਾਂ ਦੇ ਫੈਮਿਲੀ ਮੈਂਬਰਸ ਜਿਹੜੇ ਹੈ ਸਿਵਲ ਹਸਪਤਾਲ ਵੀ ਸਾਡੇ ਕੁਝ ਜਿਹੜੇ ਸੰਵਾਦਦਾਤਾ ਨਾਲ ਹੈਗੇ ਆ, ਮੌਜੂਦ ਹੈਗੇ ਉੱਥੇ ਰਿਪੋਰਟਰਸ, ਉਹਨਾਂ ਨੇ ਦੱਸਿਆ ਕਿ ਹਜੇ ਫੈਮਿਲੀ ਮੈਂਬਰ ਉੱਥੇ ਕੋਈ ਨਹੀਂ ਮਿਲਿਆ। ਸੋ ਮੇਬੀ ਜਾਂ ਉਹਨਾਂ ਦੇ ਘਰ ਹੋਣਗੇ ਜਾਂ ਪੁਲਿਸ ਥਾਣੇ ਦੇ ਵਿੱਚ ਹੋਣਗੇ, ਪਰ ਪੁਲਿਸ ਨੂੰ ਜਦੋਂ ਸੂਚਨਾ ਮਿਲਦੀ ਹੈ ਉਹ ਪਹੁੰਚਦੇ ਹੈ ਤੇ ਉਹ ਦੇਖਦੇ ਹੈ ਕਿ Deputy Vohra ਉਸ ਗੱਡੀ ਦੇ ਵਿੱਚ ਹੈਗੇ ਆ। ਕੱਲ੍ਹ ਉਹ ਇਸੇ ਰੋਡ ਤੋਂ ਲਿੱਦੜਾਂ, ਜੋ ਕਿ ਮਕਸੂਦਾ ਦੇ ਨੇੜੇ ਹੈ, ਔਰ ਲਿੱਦੜਾਂ ਰੋਡ ਤੋਂ ਜਾਂ Highway ਕਹਿ ਲਈਏ, ਅੰਮ੍ਰਿਤਸਰ ਜਲੰਧਰ Highway ਤੋਂ ਉਹ ਕੱਲ੍ਹ ਬਟਾਲੇ ਵੱਲ ਆਪਣੇ ਪਿੰਡ ਜਾ ਰਹੀ ਸੀ ਰਾਤ ਜਦੋਂ ਇਹ ਹਾਦਸਾ ਵਾਪਰਦਾ ਹੈ। Deputy Vohra ਨਾਲ ਜੁੜੀ ਹੋਰ ਕੋਈ ਵੀ ਜਿਹੜੀ ਖਬਰ ਹੋਏਗੀ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਕੈਮਰਾ ਪਰਸਨ ਸਤਨਾਮ ਦੇ ਨਾਲ ਨੇਹਾ ਮਨਹਾਸ, ਜਲੰਧਰ ਤੋਂ।